ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਲਾਸ ਦੇ ਵਿੱਚ ਤੁਹਾਨੂੰ ਸਭ ਨੂੰ ਪਤਾ ਹੈਗਾ ਵੀ ਜੋ ਕਿ ਆਪਾਂ ਪੰਜਾਬੀ ਮਾਸਟਰ ਕੇਡਰ ਜੋ ਕਿ ਆਧੁਨਿਕ ਪੰਜਾਬੀ ਕਾਵਿ ਕਰ ਰਹੇ ਹੈਗੇ, ਠੀਕ ਹੈ। ਇਹ ਪਾਰਟ ਆਪਾਂ ਕੰਪਲੀਟ ਕਰ ਰਹੇ ਹਾਂ ਜੀ, ਠੀਕ ਹੈ ਜੀ। ਤਾਂ ਅੱਜ ਦੀ ਕਲਾਸ ਆਪਣੀ ਜੋ ਕਿ ਚਰਨ ਸਿੰਘ ਸ਼ਹੀਦ ਜੀ ਨੇ ਆਪਣੇ, ਠੀਕ ਹੈ, ਇਹਨਾਂ ਦੇ ਬਾਰੇ ਜਾਣਾਂਗੇ, ਠੀਕ ਹੈ। ਅੱਜ ਦਾ ਆਪਣਾ ਲੈਕਚਰ ਪੰਜ ਹੈਗਾ, ਠੀਕ ਹੈ। ਤੇ ਜੋ ਆਪਣੀ ਇਹ ਕਲਾਸ ਹੈਗੀ ਚਰਨ ਸਿੰਘ ਸ਼ਹੀਦ ਜੀ ਦੀ, ਇਹ ਪਹਿਲੀ ਕਲਾਸ ਹੈਗੀ ਆਪਣੀ, ਪਰ ਜਿਵੇਂ ਆਪਾਂ ਕੋਰਸ ਚਲਾ ਰਹੇ ਹਾਂ ਤਾਂ ਉਸ ਦੇ ਹਿਸਾਬ ਨਾਲ ਆਪਣਾ ਪੰਜਵੀਂ ਇਹ ਲੈਕਚਰ ਬਣਦਾ ਹੈਗਾ, ਠੀਕ ਹੈ ਜੀ। ਇੰਨੀ ਗੱਲ ਕਲੀਅਰ ਹੈ। ਤੇ ਜੋ ਇਸ ਕਲਾਸ ਦਾ ਪੀਡੀਐਫ ਹੋਵੇਗਾ ਉਹ ਤੁਹਾਨੂੰ ਟੈਲੀਗ੍ਰਾਮ ਚੈਨਲ ਤੇ ਮਿਲੇਗਾ, ਤੇ ਟੈਲੀਗ੍ਰਾਮ ਚੈਨਲ ਲਿੰਕ ਤੁਹਾਨੂੰ ਜੋ ਸਾਡੀ ਕਲਾਸ ਚੱਲ ਰਹੀ ਹੈ ਇਸ ਥੱਲੇ ਤੁਹਾਨੂੰ ਮਿਲ ਜਾਏਗਾ, ਠੀਕ ਹੈ ਜੀ। ਹੁਣ ਆਪਾਂ ਚਰਨ ਸਿੰਘ ਸ਼ਹੀਦ ਜੀ ਦੇ ਬਾਰੇ ਜਾਣਦੇ ਹੈਗੇ, ਠੀਕ ਹੈ। ਚਰਨ ਸਿੰਘ ਸ਼ਹੀਦ। ਤਾਂ ਜੋ ਆਪਣੀਆਂ ਪਿਛਲੀਆਂ ਕਲਾਸਾਂ ਲੱਗ ਚੁੱਕੀਆਂ ਨੇ, ਜੇ ਤੁਸੀਂ ਨਹੀਂ ਲਗਾਈਆਂ ਹੈਗੀਆਂ ਤਾਂ ਜ਼ਰੂਰ ਲਗਾ ਲਿਓ। ਆਪਾਂ ਜੋ ਕਿ ਮਾਸਟਰ ਕੇਡਰ ਪੰਜਾਬੀ ਦਾ ਜੋ ਕਿ ਸਿਲੇਬਸ ਹੈਗਾ, ਆਪਾਂ ਬਿਲਕੁਲ ਫ੍ਰੀ ਆਫ ਕੋਸਟ ਤੁਹਾਨੂੰ YouTube 'ਤੇ ਪ੍ਰੋਵਾਈਡ ਕਰ ਰਹੇ ਹਾਂਗਾ, ਠੀਕ ਹੈ। ਤੇ ਕੰਟੈਂਟ ਤੁਸੀਂ ਜੋ ਕਲਾਸਾਂ ਲਗਾਓਗੇ ਤੁਹਾਨੂੰ ਇਕੱਲੇ ਇਕੱਲੇ ਪੁਆਇੰਟ ਦਾ ਪਤਾ ਲੱਗ ਜਾਏਗਾ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਜਾਣਾਂਗੇ ਜੋ ਕਿ ਚਰਨ ਸਿੰਘ ਸ਼ਹੀਦ ਜੀ ਨੇ, ਇਹਨਾਂ ਦਾ ਜਨਮ ਕਦੋਂ ਹੋਇਆ ਸੀਗਾ ਜੀ। ਤਾਂ ਇਹਨਾਂ ਦਾ ਜਨਮ ਹੋਇਆ ਸੀਗਾ ਜੀ ਅਠਾਰਾਂ ਸੌ ਇਕਾਨਵੇਂ ਦੇ ਵਿੱਚ, ਠੀਕ ਹੈ। ਕਿੱਥੇ ਹੋਇਆ ਸੀਗਾ ਜੀ? ਤਾਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋਇਆ ਸੀਗਾ, ਠੀਕ ਹੈ ਜੀ। ਅੰਮ੍ਰਿਤਸਰ ਸਾਹਿਬ ਇਹਨਾਂ ਦਾ ਜਨਮ ਹੋਇਆ ਸੀਗਾ। ਤੇ ਜੋ ਉਹਨਾਂ ਦੀ ਪਿਤਾ ਦਾ ਨਾਮ ਸੀਗਾ, ਠੀਕ ਹੈ ਜੀ, ਇਹਨਾਂ ਦਾ ਜੋ ਕਿ ਪਿਤਾ ਜੀ ਸੀਗੇ ਉਹਨਾਂ ਦਾ ਨਾਮ ਸੀਗਾ ਜੀ ਸੂਬਾ ਸਿੰਘ, ਠੀਕ ਹੈ। ਤੇ ਬਾਅਦ ਦੇ ਵਿੱਚ ਜੋ ਕਿ ਚਰਨ ਸਿੰਘ ਸ਼ਹੀਦ ਜੀ ਨੇ ਆਪਣੇ ਪਿਤਾ ਦਾ ਨਾਮ ਵੀ ਆਪਦੇ ਮੂਹਰੇ ਲਿਖਾਇਆ ਹੋਇਆ ਹੈਗਾ ਨਾ, ਆਪਾਂ ਅੱਗੇ ਜਾ ਕੇ ਪੜ੍ਹਾਂਗੇ ਜੋ ਕਿ ਇਹਨਾਂ ਦੇ ਉਪਨਾਮ ਨੇ, ਠੀਕ ਹੈ, ਵੀ ਕੀ ਕੁਛ ਇਹਨਾਂ ਨੂੰ ਕਿਹਾ ਜਾਂਦਾ ਹੈਗਾ, ਤਾਂ ਉਹਦੇ ਵਿੱਚ ਤੁਹਾਨੂੰ ਮੈਂ ਦੱਸਾਂਗਾ, ਠੀਕ ਹੈ ਜੀ। ਨੈਕਸਟ ਹੁਣ ਆਪਾਂ ਇਹਦੇ ਵਿੱਚ ਕਰਾਂਗੇ ਜੋ ਕਿ ਇਹਨਾਂ ਦੀ ਮਾਤਾ ਜੀ ਦਾ ਨਾਮ, ਠੀਕ ਹੈ। ਤਾਂ ਚਰਨ ਸਿੰਘ ਜੀ ਦਾ ਜੋ ਕਿ ਮਾਤਾ ਜੀ ਨੇ, ਇਹਨਾਂ ਦਾ ਨਾਮ ਸ਼ਿਵ ਕੌਰ ਹੈਗਾ, ਠੀਕ ਹੈ ਜੀ, ਸ਼ਿਵ ਕੌਰ, ਠੀਕ ਹੈ। ਜੇ ਤੁਹਾਨੂੰ ਕਲਾਸ ਇਹ ਸਲੋਅ ਲੱਗੀ ਨਾ ਤਾਂ ਕਲਾਸ ਨੂੰ ਤੇਜ਼ ਕਰ ਲਿਓ, ਠੀਕ ਹੈ ਜੀ, ਕਿਉਂਕਿ ਰਿਕਾਰਡਿੰਗ ਕਰਨ ਵੇਲੇ ਇੱਕ ਹੋਰ ਇੱਥੇ ਪੁਆਇੰਟ ਹੈਗਾ ਜੋ ਕਿ ਆਪਾਂ ਲਾਈਵ ਕਲਾਸ ਲਗਾਉਣੀ ਹੁੰਦੀ ਸੀਗੀ, ਹੁਣ ਆਪਾਂ ਲਾਈਵ ਕਲਾਸ ਨਹੀਂ ਲਗਾ ਰਹੇ ਹੈਗੇ। ਉਹਦੀ ਵਜ੍ਹਾ ਇਹ ਹੈ ਵੀ ਰਿਕਾਰਡ ਕਲਾਸ ਦੇ ਵਿੱਚ ਇਕੱਲਾ ਇਕੱਲਾ ਪੁਆਇੰਟ ਆਪਾਂ ਕਰਵਾ ਦਿੰਦੇ ਹੁੰਦੇ ਹੈਗੇ, ਕਿਉਂਕਿ ਲਾਈਵ ਦੇ ਵਿੱਚ ਆਪਾਂ ਨੂੰ ਡਿਸਟਰਬਿੰਗ ਜ਼ਿਆਦਾ ਹੁੰਦੀ ਹੈਗੀ, ਠੀਕ ਹੈ ਜੀ। ਤੇ ਜੋ ਆਪਾਂ ਐਮ ਸੀ ਕਿਊ ਕਲਾਸ ਲਗਾਇਆ ਕਰਾਂਗੇ, ਮਿਕਸ ਹੋਇਆ ਕਰੇਗੀ, ਤਾਂ ਉਹ ਆਪਾਂ ਕਲਾਸਾਂ ਹੁਣ ਸ਼ੁਰੂ ਕਰਾਂਗੇ, ਠੀਕ ਹੈ। ਉਹ ਆਪਣੀ ਕਲਾਸ ਲਾਈਵ ਹੋਇਆ ਕਰੇਗੀ ਜੀ, ਠੀਕ ਹੈ ਜੀ। ਤੇ ਸਮਾਂ ਮੈਂ ਤੁਹਾਨੂੰ ਦੱਸ ਦੇਵਾਂਗਾ, ਠੀਕ ਹੈ। ਤੇ ਮਾਤਾ ਨਾਮ ਸ਼ਿਵ ਕੌਰ ਸੀਗਾ ਜੀ ਚਰਨ ਸਿੰਘ ਜੀ ਦਾ। ਤੇ ਦਾਦਾ ਜੀ ਦਾ ਨਾਮ, ਚਰਨ ਸਿੰਘ ਜੀ ਦੇ ਦਾਦਾ ਜੀ ਦਾ ਨਾਮ ਸੀਗਾ ਜੀ ਭਾਈ ਕ੍ਰਿਸ਼ਨ ਸਿੰਘ, ਭਾਈ ਕ੍ਰਿਸ਼ਨ ਸਿੰਘ, ਠੀਕ ਹੈ, ਭਾਈ ਕ੍ਰਿਸ਼ਨ ਸਿੰਘ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਨੈਕਸਟ ਪੁਆਇੰਟ ਉੱਪਰ ਵੱਧਦੇ ਹੁਣ ਆਪਾਂ। ਚਰਨ ਸਿੰਘ ਸ਼ਹੀਦ ਜੀ ਦੇ ਜਿਨ੍ਹਾਂ ਦਾ ਵਿਆਹ ਹੋਇਆ ਸੀਗਾ, ਭਾਵ ਕਿ ਇਹਨਾਂ ਦੀ ਪਤਨੀ ਜੀ ਦਾ ਨਾਮ ਦਲਜੀਤ ਕੌਰ ਹੈਗਾ, ਦਲਜੀਤ ਕੌਰ, ਠੀਕ ਹੈ ਜੀ। ਅਤੇ ਜੋ ਇਹ ਦਲਜੀਤ ਕੌਰ ਜੀ ਨੇ, ਇਹ ਪਹਿਲਾਂ ਮੁਸਲਮਾਨ ਭਾਈਚਾਰੇ ਨਾਲ ਸੰਬੰਧ ਰੱਖਦੇ ਸੀਗੇ ਅਤੇ ਜਦੋਂ ਚਰਨ ਸਿੰਘ ਸ਼ਹੀਦ ਜੀ ਨਾਲ ਵਿਆਹ ਹੋ ਗਿਆ ਤਾਂ ਇਹ ਸਿੰਘ ਬਣ ਚੁੱਕੇ ਸੀ, ਭਾਵ ਕਿ ਇਹ ਸਿੰਘਣੀ ਬਣ ਗਏ ਸੀਗੇ ਜੀ, ਠੀਕ ਹੈ ਜੀ। ਤੁਸੀਂ ਲਿਖ ਲਿਓ ਉੱਥੇ ਵੀ ਇਹ ਪਹਿਲਾਂ ਇਹ ਮੁਸਲਮਾਨ ਸੀਗੇ ਜੀ, ਪਹਿਲਾਂ ਮੁਸਲਮਾਨ ਅਤੇ ਫਿਰ ਇਹ ਸਿੰਘਣੀ ਬਣ ਗਏ ਸੀਗੇ ਜੀ, ਠੀਕ ਹੈ ਜੀ। ਐਨੀ ਗੱਲ ਕਲੀਅਰ ਹੈ। ਹੁਣ ਆਪਾਂ ਚੱਲਦੇ ਹਾਂ ਜੀ ਨੈਕਸਟ ਪੁਆਇੰਟ ਦੇ ਉੱਤੇ। ਨੈਕਸਟ ਪੁਆਇੰਟ ਦੇ ਵਿੱਚ ਹੁਣ ਆਪਾਂ ਇੱਥੇ ਕਰਾਂਗੇ ਜੋ ਕਿ ਆਪਣੇ ਚਰਨ ਸਿੰਘ ਜੀ ਨੇ, ਇਹਨਾਂ ਜੋ ਕਿ ਕੀ ਤੋਂ ਪ੍ਰਭਾਵਿਤ ਹੋਏ ਸੀਗੇ, ਭਾਵ ਕਿ ਆਪਾਂ ਕਹਿੰਦੇ ਹਾਂ ਕੀ ਤੋਂ ਇਹ ਪ੍ਰੇਰਿਤ ਹੋਏ ਸੀਗੇ ਵੀ ਜਿਹਦੇ ਰਾਹੀਂ ਇਹ ਸਾਹਿਤ ਰਚਣ ਲੱਗ ਗਏ ਸੀਗੇ ਉਸ ਤੋਂ ਬਾਅਦ, ਠੀਕ ਹੈ ਜੀ। ਆਪਣੀਆਂ ਰਚਨਾਵਾਂ ਸੀਗੀਆਂ ਸਾਹਿਤ ਦੀਆਂ, ਉਹ ਰਚਣ ਲੱਗ ਗਏ ਸੀਗੇ ਇਹ। ਤਾਂ ਇਹ ਗਿਆਨੀ ਹਜ਼ਾਰਾ ਸਿੰਘ ਜੀ ਨੇ, ਠੀਕ ਹੈ, ਗਿਆਨੀ ਹਜ਼ਾਰਾ ਸਿੰਘ, ਤਾਂ ਇਹਨਾਂ ਤੋਂ ਪ੍ਰਭਾਵਿਤ ਹੋ ਕੇ ਜੋ ਕਿ ਚਰਨ ਸਿੰਘ ਸੀਗੇ ਆਪਣਾ ਜੋ ਕਿ ਸਾਹਿਤ ਦੀ ਰਚਨਾ ਕਰਨ ਲੱਗ ਗਏ ਸੀਗੇ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਜੋ ਕਿ ਪਟਿਆਲਾ ਸਰਕਾਰ ਦੇ ਵਿਅਕਤੀ ਸੀਗੇ ਜੀ, ਠੀਕ ਹੈ, ਭਾਵ ਕਿ ਪਟਿਆਲਾ ਸਰਕਾਰ ਸੀਗੀ, ਤਾਂ ਉਹ ਇਹਨਾਂ ਨੂੰ ਰਾਜ ਕਵੀ ਦਾ ਦਰਜਾ ਦਿੱਤਾ ਸੀਗਾ ਇਹਨਾਂ ਨੂੰ, ਚਰਨ ਸਿੰਘ ਜੀ ਨੂੰ। ਉਹ ਆਪਾਂ ਅੱਗੇ ਜਾ ਕੇ ਲਿਖਾਂਗੇ ਤੇ ਆਪਾਂ ਉਪਨਾਮ ਇਹਨਾਂ ਦੇ ਕਰਾਂਗੇ, ਠੀਕ ਹੈ। ਇਸ ਤੋਂ ਬਾਅਦ ਗੱਲ ਕਰਾਂਗੇ ਆਪਾਂ ਜੋ ਕਿ ਚਰਨ ਸਿੰਘ ਜੀ ਸੀਗੇ, ਇਹਨਾਂ ਦੇ ਜੋ ਕਿ ਕਵੀ ਸੀਗੇ ਇਹ ਵਿਅੰਗ ਦੇ ਅਤੇ ਰਾਮ ਰਸ ਦੇ, ਠੀਕ ਹੈ ਜੀ। ਕਿਹਦੇ ਕਵੀ ਸੀਗੇ ਜੀ ਇਹ? ਰਾਮ ਰਸ ਤੇ ਵਿਅੰਗ ਦੇ ਕਵੀ, ਠੀਕ ਹੈ ਜੀ। ਇਸ ਗੱਲ ਨੂੰ ਨੋਟ ਕਰ ਲਿਓ। ਨੈਕਸਟ ਹੁਣ ਆਪਾਂ ਅਗਲੇ ਪੁਆਇੰਟ ਉੱਪਰ ਚੱਲਦੇ ਆਂਗੇ। ਅਗਲੇ ਪੁਆਇੰਟ ਦੇ ਵਿੱਚ ਆਪਾਂ ਕਰਾਂਗੇ ਜੋ ਕਿ ਉੱਨੀ ਸੌ ਛੇ ਦੇ ਵਿੱਚ ਉੱਨੀ ਸੌ ਛੇ ਦੇ ਵਿੱਚ ਭਾਈ ਵੀਰ ਸਿੰਘ ਜੀ ਜੋ ਕਿ ਖਾਲਸਾ ਸਮਾਚਾਰ ਸੀਗਾ, ਤਾਂ ਉਹਨਾਂ ਦੇ ਵਿੱਚ ਇਹਨਾਂ ਨੇ ਪ੍ਰੂਫ ਰੀਡਰ ਅਤੇ ਅਨੁਵਾਦਕ ਦੀ ਨੌਕਰੀ ਕੀਤੀ ਸੀਗੀ ਜੀ, ਠੀਕ ਹੈ ਜੀ। ਖਾਲਸਾ ਸਮਾਚਾਰ ਸੀਗਾ ਜੋ ਕਿ ਖਾਲਸਾ ਸਮਾਚਾਰ ਕਿਹਦਾ ਸੀਗਾ ਜੀ ਇਹ? ਭਾਈ ਵੀਰ ਸਿੰਘ ਜੀ ਦਾ, ਠੀਕ ਹੈ ਜੀ। ਤੁਸੀਂ ਨੋਟ ਕਰ ਲਿਓ, ਭਾਈ ਵੀਰ ਸਿੰਘ। ਤਾਂ ਇਹਨਾਂ ਦਾ ਇਹ ਜੋ ਕਿ ਖਾਲਸਾ ਸਮਾਚਾਰ ਸੀਗਾ, ਤਾਂ ਇਹਨਾਂ ਦੇ ਵਿੱਚ ਚਰਨ ਸਿੰਘ ਜੀ ਨੇ ਨੌਕਰੀ ਕਰੀ ਸੀਗੀ ਜੀ, ਠੀਕ ਹੈ, ਨੌਕਰੀ ਕਰੀ ਸੀਗੀ। ਨੌਕਰੀ ਕਿਹੜੇ ਅਹੁਦੇ 'ਤੇ ਕਰੀ ਸੀਗੀ ਜੀ? ਇੱਕ ਤਾਂ ਪ੍ਰੂਫ ਰੀਡਰ, ਪ੍ਰੂਫ ਰੀਡਰ ਅਤੇ ਅਨੁਵਾਦਕ, ਠੀਕ ਹੈ ਜੀ। ਤਾਂ ਇਹ ਇਹਨਾਂ ਦਾ ਅਹੁਦਾ ਸੀਗਾ ਜੀ, ਜੋ ਕਿ ਖਾਲਸਾ ਸਮਾਚਾਰ ਸੀਗਾ, ਭਾਈ ਵੀਰ ਸਿੰਘ ਜੀ ਦੁਆਰਾ ਪ੍ਰਕਾਸ਼ਿਤ ਕੀਤਾ ਗਿਆ ਸੀਗਾ ਜੀ ਇਹ, ਠੀਕ ਹੈ ਜੀ। ਨੈਕਸਟ ਪੁਆਇੰਟ ਕਰਦੇ ਇਹਦੇ ਵਿੱਚ ਹੁਣ ਆਪਾਂ। ਨੈਕਸਟ ਪੁਆਇੰਟ ਇਹਦੇ ਵਿੱਚ ਆਪਾਂ ਕਰਾਂਗੇ ਜੋ ਕਿ ਉੱਨੀ ਸੌ ਸੱਤ ਆ ਜਾਂਦਾ। ਨੈਕਸਟ ਆਪਾਂ ਉੱਨੀ ਸੌ ਸੱਤ ਦੇ ਵਿੱਚ ਜੋ ਕਿ ਇਹਨਾਂ ਦਾ ਪਹਿਲਾ ਨਾਵਲ ਪ੍ਰਕਾਸ਼ਿਤ ਹੋਇਆ ਸੀਗਾ ਜੀ, ਸ਼ਾਮ ਸੁੰਦਰ, ਠੀਕ ਹੈ, ਇਹਨਾਂ ਨੇ ਇਹ ਲਿਖਿਆ ਸੀਗਾ, ਠੀਕ ਹੈ। ਪਹਿਲਾ ਨਾਵਲ ਕਿਹੜਾ ਸੀਗਾ ਜੀ? ਸ਼ਾਮ ਸੁੰਦਰ, ਠੀਕ ਹੈ, ਸ਼ਾਮ ਸੁੰਦਰ। ਤਾਂ ਇਹ ਇਹਨਾਂ ਦਾ ਇਹ ਪਹਿਲਾ ਨਾਵਲ ਸੀਗਾ ਜੋ ਕਿ ਇਹਨਾਂ ਨੇ ਲਿਖਿਆ ਸੀਗਾ ਜੀ ਉੱਨੀ ਸੌ ਸੱਤ ਦੇ ਵਿੱਚ, ਠੀਕ ਹੈ ਜੀ। ਨੈਕਸਟ ਵਧਾਂਗੇ ਹੁਣ ਆਪਾਂ, ਨੈਕਸਟ ਗੱਲ ਕਰਦੇ ਹਾਂ ਜੋ ਕਿ ਉੱਨੀ ਸੌ ਗਿਆਰਾਂ। ਤਾਂ ਉੱਨੀ ਸੌ ਗਿਆਰਾਂ ਦੇ ਵਿੱਚ ਜੋ ਕਿ ਰੋਜ਼ਾਨਾ ਅਖਬਾਰ ਸੀਗਾ ਇਹਨਾਂ ਦਾ ਜੀ ਸ਼ਹੀਦ, ਇਹ ਇਹਨਾਂ ਨੇ ਚਲਾਇਆ ਸੀਗਾ, ਠੀਕ ਹੈ। ਸ਼ਹੀਦ ਅਖਬਾਰ, ਨਾਲ ਤੁਸੀਂ ਇੱਥੇ ਲਿਖ ਲਓ ਵੀ ਰੋਜ਼ਾਨਾ, ਠੀਕ ਹੈ, ਰੋਜ਼ਾਨਾ ਪ੍ਰਕਾਸ਼ਿਤ ਹੁੰਦਾ ਸੀਗਾ, ਭਾਵ ਕਿ ਰੋਜ਼ ਛਪਦਾ ਸੀਗਾ ਇਹ, ਠੀਕ ਹੈ। ਉੱਨੀ ਸੌ ਗਿਆਰਾਂ ਦੇ ਵਿੱਚ ਇਹਨਾਂ ਨੇ ਇਹ ਚਲਾਇਆ ਸੀਗਾ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਗੱਲ ਕਰਾਂਗੇ ਆਪਾਂ ਉੱਨੀ ਸੌ ਬਾਈ ਦੀ, ਠੀਕ ਹੈ ਜੀ। ਉੱਨੀ ਸੌ ਬਾਈ ਉੱਨੀ ਸੌ ਬਾਈ ਦੇ ਵਿੱਚ ਜੋ ਕਿ ਚਰਨ ਸਿੰਘ ਜੀ ਨੇ, ਇਹਨਾਂ ਨੇ ਜਥੇਦਾਰ ਹਫ਼ਤਾਵਾਰੀ ਅਖਬਾਰ ਚਲਾਇਆ ਸੀਗਾ ਜੀ, ਠੀਕ ਹੈ। ਜਥੇਦਾਰ ਇਹ ਹਫ਼ਤਾਵਾਰੀ ਅਖਬਾਰ ਸੀਗਾ ਜੀ, ਠੀਕ ਹੈ ਜੀ, ਨਾਲ ਤੁਸੀਂ ਨੋਟ ਕਰ ਲਿਓ। ਅਤੇ ਉੱਨੀ ਸੌ ਬਾਈ ਦੇ ਵਿੱਚ ਇਹਨਾਂ ਨੇ ਜੋ ਕਿ ਗੁਰੂ ਖਾਲਸਾ ਪ੍ਰੈਸ ਅੰਮ੍ਰਿਤਸਰ ਤੋਂ ਚਲਾਈ ਸੀਗੀ ਜੀ, ਠੀਕ ਹੈ, ਨਾਲ ਹੀ ਨੋਟ ਕਰ ਲਿਓ ਗੁਰੂ ਗੁਰੂ ਖਾਲਸਾ ਪ੍ਰੈਸ, ਠੀਕ ਹੈ। ਤਾਂ ਇਹ ਵੀ ਇਹਨਾਂ ਨੇ ਚਲਾਈ ਸੀਗੀ ਜੀ ਅੰਮ੍ਰਿਤਸਰ ਤੋਂ, ਠੀਕ ਹੈ। ਕਦੋਂ ਚਲਾਈ ਸੀਗੀ ਜੀ? ਉੱਨੀ ਸੌ ਬਾਈ ਦੇ ਵਿੱਚ, ਠੀਕ ਹੈ ਜੀ। ਨੈਕਸਟ ਪੁਆਇੰਟ ਉੱਪਰ ਚੱਲਦੇ ਹੈਗੇ। ਨੈਕਸਟ ਪੁਆਇੰਟ ਦੇ ਵਿੱਚ ਆਪਾਂ ਕਰਾਂਗੇ ਉੱਨੀ ਸੌ ਤੇਈ ਤੇ ਚੌਵੀ, ਉੱਨੀ ਸੌ ਤੇਈ ਤੇ ਚੌਵੀ, ਠੀਕ ਹੈ ਜੀ। ਤਾਂ ਉੱਨੀ ਸੌ ਤੇਈ ਤੇ ਚੌਵੀ ਦੇ ਵਿੱਚ ਜੋ ਕਿ ਚਰਨ ਸਿੰਘ ਜੀ ਨੇ, ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਸਫਰੀ ਬੀੜ ਤਿਆਰ ਕਰੀ ਸੀਗੀ, ਠੀਕ ਹੈ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਫਰੀ ਬੀੜ ਸਫਰੀ ਬੀੜ ਤਿਆਰ ਕੀਤੀ ਤਿਆਰ ਕੀਤੀ, ਠੀਕ ਹੈ ਜੀ। ਨੈਕਸਟ ਚੱਲਦੇ ਹੁਣ ਆਪਾਂ ਨੈਕਸਟ ਪੁਆਇੰਟ 'ਤੇ ਚੱਲਦੇ ਹਾਂ ਜੀ। ਨੈਕਸਟ ਪੁਆਇੰਟ ਕੀ ਹੈ ਇਹਦੇ ਵਿੱਚ? ਹੁਣ ਪਿੱਛੇ ਪੜ੍ਹਿਆ ਸੀਗਾ ਉੱਨੀ ਸੌ ਤੇਈ ਤੇ ਚੌਵੀ, ਠੀਕ ਹੈ ਜੀ। ਇਸ ਤੋਂ ਬਾਅਦ ਗੱਲ ਕਰਾਂਗੇ ਆਪਾਂ ਉੱਨੀ ਸੌ ਛੱਬੀ ਦੀ, ਠੀਕ ਹੈ, ਉੱਨੀ ਸੌ ਛੱਬੀ। ਤਾਂ ਉੱਨੀ ਸੌ ਛੱਬੀ ਦੇ ਵਿੱਚ ਜੋ ਕਿ ਇੱਕ ਹੰਸ ਮਾਸਿਕ ਜੋ ਕਿ ਮਹੀਨੇ ਤੋਂ ਇੱਕ ਪੱਤਰਿਕਾ ਸੀਗੀ ਜੀ, ਇਹਨਾਂ ਨੇ ਚਲਾਈ ਸੀਗੀ, ਪਰ ਕੀ ਹੋਇਆ ਸੀਗਾ, ਪੈਸਿਆਂ ਤੰਗੀ ਕਾਰਨ ਉਹ ਇਹਨਾਂ ਨੇ ਬੰਦ ਕਰਤੀ ਸੀਗੀ ਜੀ, ਠੀਕ ਹੈ। ਹੰਸ ਮਾਸਿਕ ਇੱਕ ਪੱਤਰਿਕਾ ਸੀਗੀ ਜੀ, ਠੀਕ ਹੈ, ਜੋ ਕਿ ਮਹੀਨੇ ਤੋਂ ਛਪਦੀ ਸੀਗੀ, ਠੀਕ ਹੈ। ਤਾਂ ਇਹ ਨਾ ਚਲਾਈ ਸੀਗੀ ਅਤੇ ਪੈਸਿਆਂ ਦੀ ਤੰਗੀ ਹੋਣ ਕਾਰਨ ਇਹਨਾਂ ਨੇ ਬੰਦ ਕਰਤੀ ਸੀਗੀ, ਠੀਕ ਹੈ। ਉਸ ਤੋਂ ਬਾਅਦ ਇੱਥੇ ਜੋ ਕਿ ਉੱਨੀ ਸੌ ਛੱਬੀ ਨਹੀਂ ਆਏਗਾ, ਅਠਾਈ ਆਵੇਗਾ ਜੀ, ਠੀਕ ਹੈ।
ਤੁਸੀਂ ਨੋਟ ਕਰ ਲਿਓ, ਇੱਥੇ ਅਠਾਈ ਆਵੇਗਾ, ਠੀਕ ਹੈ। ਉੱਨੀ ਸੌ ਛੱਬੀ ਦੇ ਵਿੱਚ ਕੀ ਸੀਗਾ? ਉੱਨੀ ਸੌ ਛੱਬੀ ਦੇ ਵਿੱਚ ਮੌਜੀ ਅਖਬਾਰ ਸੀਗਾ, ਜੋ ਕਿ ਇੱਕ ਹਫ਼ਤਾਵਾਰੀ ਸੀਗਾ ਜੀ, ਉਹ ਉਹਨਾਂ ਨੇ ਪ੍ਰਕਾਸ਼ਿਤ ਕੀਤਾ ਸੀਗਾ, ਮੌਜੀ ਅਖਬਾਰ, ਠੀਕ ਹੈ। ਇਹ ਕੀ ਸੀਗਾ ਜੀ? ਇੱਕ ਹਫ਼ਤਾਵਾਰੀ ਅਖਬਾਰ ਸੀਗਾ, ਠੀਕ ਹੈ, ਤੁਸੀਂ ਨੋਟ ਕਰ ਲਿਓ। ਨੈਕਸਟ ਹੁਣ ਗੱਲ ਕਰਾਂਗੇ ਆਪਾਂ ਉੱਨੀ ਸੌ ਤੇਤੀ ਦੀ, ਠੀਕ ਹੈ ਜੀ, ਉੱਨੀ ਸੌ ਇਕੱਤੀ, ਤੇਤੀ ਨਹੀਂ ਇਕੱਤੀ। ਤਾਂ ਪੰਜਾਬ ਸਭਾ ਦੇ ਇਹ ਪ੍ਰਧਾਨ ਬਣੇ ਸੀਗੇ ਜੀ, ਠੀਕ ਹੈ, ਪੰਜਾਬ ਸਭਾ ਦੇ ਪ੍ਰਧਾਨ, ਠੀਕ ਹੈ ਜੀ, ਉੱਨੀ ਸੌ ਇਕੱਤੀ ਦੇ ਵਿੱਚ, ਠੀਕ ਹੈ ਜੀ। ਨੈਕਸਟ ਪੁਆਇੰਟ ਦੇ ਵਿੱਚ ਤੁਸੀਂ ਹੁਣ ਲਿਖ ਲਿਓ ਜੋ ਕਿ ਚਰਨ ਸਿੰਘ ਜੀ ਜੋ ਕਿ ਬੋਲੀ ਸੀਗੀ ਜੀ, ਠੀਕ ਹੈ, ਉਹਦੀ ਗੱਲ ਕਰ ਲੈਂਦੇ ਹੁਣ ਆਪਾਂ, ਇੱਕ ਮਿੰਟ, ਠੀਕ ਹੈ ਜੀ। ਤਾਂ ਜੋ ਇਹਨਾਂ ਦੀ ਬੋਲੀ ਸੀਗੀ ਤਾਂ ਇਹ ਠੇਠ, ਮੁਹਾਵਰੇਦਾਰ, ਮੁਹਾਵਰੇਦਾਰ, ਸਰਲ, ਠੀਕ ਹੈ, ਤੇ ਵਿਅੰਗਮਈ ਸੀਗੀ ਜੀ, ਠੀਕ ਹੈ ਜੀ। ਨੈਕਸਟ ਪੁਆਇੰਟ ਆਪਾਂ ਚਰਨ ਸਿੰਘ ਜੀ ਦੇ ਬਾਰੇ ਲਿਖਾਂਗੇ ਵੀ ਜੋ ਕਿ ਇਹਨਾਂ ਨੇ ਆਪਣੀ ਕਵਿਤਾ ਦੇ ਵਿੱਚ ਜੋ ਕਿ ਸੁਥਰਾ ਸ਼ਬਦ ਵਰਤਿਆ ਹੈਗਾ, ਠੀਕ ਹੈ, ਸੁਥਰਾ ਹੋ ਗਿਆ ਇਹਨਾਂ ਉਪਨਾਮ ਤੇ ਵਾਰਤਕ ਹੈਗਾ, ਪੱਤਰਿਕਾ ਦੇ ਵਿੱਚ ਇਹਨੇ ਬਾਬਾ ਵਰਿਆਮ ਨਾਮ ਵਰਤਿਆ ਹੈਗਾ ਆਪਦਾ, ਠੀਕ ਹੈ ਜੀ, ਜੋ ਕਿ ਇੱਕ ਉਪਨਾਮ ਹੈਗਾ, ਉਹ ਆਪਾਂ ਅੱਗੇ ਜਾ ਕੇ ਕਰਾਂਗੇ, ਠੀਕ ਹੈ। ਇਹਨਾਂ ਜੋ ਕਵਿਤਾ ਲਿਖੀ ਸੀ ਇਹਨਾਂ ਨੇ ਸੁਧਾਰਵਾਦੀ ਤੇ ਹਾਮਰਸੀ ਕਵਿਤਾ ਇਹਨਾਂ ਨੇ ਲਿਖੀ ਸੀਗੀ, ਤੁਸੀਂ ਨੋਟ ਕਰ ਲਿਓ, ਸੁਧਾਰਵਾਦੀ ਤੇ ਹਾਮਰਸੀ, ਠੀਕ ਹੈ, ਇਹਨਾਂ ਨੇ ਕਵਿਤਾ ਲਿਖੀ ਸੀਗੀ ਜੀ, ਠੀਕ ਹੈ ਜੀ। ਨੈਕਸਟ ਪੁਆਇੰਟ ਕਰਦੇ ਹੈਗੇ ਜੋ ਕਿ ਇਹਨਾਂ ਦੇ ਕਵਿਤਾਵਾਂ ਸੀਗੀਆਂ ਤਾਂ ਇਹਨਾਂ ਦੇ ਵਿਸ਼ਿਆਂ ਦੇ ਵਿੱਚ ਜੋ ਕਿ ਇੱਕ ਹੁੰਦੇ ਸੀਗੇ ਜੀ ਗੰਭੀਰ ਵਿਸ਼ੇ, ਠੀਕ ਹੈ, ਇਹਨਾਂ ਦੇ ਜੋ ਕਿ ਕਵਿਤਾਵਾਂ ਨੇ, ਠੀਕ ਹੈ, ਉਹਨਾਂ ਦੇ ਵਿੱਚ ਜੋ ਕਿ ਗੰਭੀਰ ਵਿਸ਼ੇ ਨੇ ਤਾਂ ਉਹਨਾਂ ਦੇ ਲਈ ਜੋ ਕਿ ਇਹਨੇ ਸ਼ਬਦ ਵਰਤਿਆ ਹੈਗਾ, ਉਹ ਸ਼ਬਦ ਵਰਤਿਆ ਇਹਨਾਂ ਨੇ ਜੀ ਸ਼ਹੀਦ, ਠੀਕ ਹੈ ਜੀ, ਸ਼ਹੀਦ ਸ਼ਬਦ ਵਰਤਿਆ ਹੈਗਾ। ਅਤੇ ਨੈਕਸਟ ਇਹਦੇ ਵਿੱਚ ਜੋ ਕਿ ਆਪਣੇ ਹਲਕੇ ਫੁਲਕੇ ਵਿਸ਼ੇ ਨੇ, ਠੀਕ ਹੈ, ਹਲਕੇ ਫੁਲਕੇ ਵਿਸ਼ੇ, ਤਾਂ ਉਹਨਾਂ ਦੇ ਲਈ ਜੋ ਕਿ ਇਹਨਾਂ ਨੇ ਸ਼ਬਦ ਵਰਤਿਆ ਹੈਗਾ ਜੀ, ਉਹਨਾਂ ਨੇ ਵਰਤਿਆ ਹੈਗਾ ਸੁਥਰਾ, ਠੀਕ ਹੈ, ਸੁਥਰਾ, ਠੀਕ ਹੈ ਜੀ, ਨੋਟ ਕਰ ਲਿਓ। ਇਸ ਤੋਂ ਬਾਅਦ ਜੋ ਕਿ ਵਿਅੰਗਮਈ ਵਿਸ਼ੇ ਨੇ, ਠੀਕ ਹੈ ਜੀ, ਵਿਅੰਗਮਈ ਵਿਸ਼ੇ, ਤਾਂ ਇਹਨਾਂ ਦੇ ਲਈ ਕੀ ਵਰਤਿਆ ਸ਼ਬਦ ਜੀ? ਤਾਂ ਚਰਨ ਸਿੰਘ ਨੇ ਇਹਨਾਂ ਦੇ ਲਈ ਵਰਤਿਆ ਹੈਗਾ ਬਾਬਾ ਵਰਿਆਮ, ਠੀਕ ਹੈ, ਬਾਬਾ ਵਰਿਆਮ। ਤਾਂ ਇਹ ਸਾਰੇ ਉਪਨਾਮ ਵਰਤੇ ਨੇ ਜੀ ਚਰਨ ਸਿੰਘ ਜੀ ਨੇ, ਜੋ ਕਿ ਅਲੱਗ-ਅਲੱਗ ਵਿਸ਼ੇ ਇਹਨਾਂ ਦੇ ਵਿੱਚ ਕਵਿਤਾ ਵਿੱਚ ਆਉਂਦੇ ਨੇ ਜੀ, ਠੀਕ ਹੈ ਜੀ। ਨੈਕਸਟ ਹੁਣ ਆਪਾਂ ਗੱਲ ਕਰਾਂਗੇ ਜੋ ਕਿ ਇਹਨਾਂ ਦੇ ਨਾਵਲ ਨੇ, ਠੀਕ ਹੈ, ਨਾਵਲਾਂ ਦੀ ਗੱਲ ਕਰ ਲੈਂਦੇ ਹੁਣ ਆਪਾਂ ਨੈਕਸਟ ਸਲਾਈਡ ਦੇ ਉੱਪਰ, ਠੀਕ ਹੈ ਜੀ।
ਤਾਂ ਇਹਦੇ ਵਿੱਚ ਜੋ ਕਿ ਨਾਵਲ ਹੈਗਾ ਜੀ, ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਜੋ ਕਿ ਇੱਕ ਤਾਂ ਦਲੇਰ ਕੌਰ ਜੀ, ਦਲੇਰ ਕੌਰ, ਠੀਕ ਹੈ। ਇਹਦੇ ਵਿੱਚ ਜੋ ਕਿ ਦਲੇਰ ਕੌਰ ਇਹਨਾਂ ਦਾ ਨਾਵਲ ਹੈਗਾ, ਇਹਦੇ ਵਿੱਚ ਇਹਨਾਂ ਨੇ ਭਾਈ ਵੀਰ ਸਿੰਘ ਜੋ ਕਿ ਸੁੰਦਰੀ ਨਾਵਲ ਨਾਲ ਇਹਨਾਂ ਦਾ ਇਹ ਜੋ ਕਿ ਨਾਵਲ ਹੈਗਾ ਇਹ ਮਿਲਦਾ ਹੈਗਾ ਜੀ, ਠੀਕ ਹੈ। ਸੁੰਦਰੀ ਨਾਵਲ ਹੈ ਜੋ ਕਿ ਸੁੰਦਰੀ ਨਾਵਲ ਇਹ ਕਿਹਦਾ ਹੈਗਾ ਜੀ? ਜੋ ਕਿ ਭਾਈ ਵੀਰ ਸਿੰਘ ਜੀ ਦਾ ਹੈਗਾ, ਉਹਦੇ ਨਾਲ ਇਹ ਮਿਲਦਾ ਹੈਗਾ, ਠੀਕ ਹੈ ਜੀ। ਇਹ ਗੱਲ ਤੁਸੀਂ ਨੋਟ ਕਰ ਲਿਓ। ਨੈਕਸਟ ਇਹਦੇ ਵਿੱਚ ਆਪਾਂ ਲਿਖਾਂਗੇ ਸ਼ਾਮ ਸੁੰਦਰ, ਠੀਕ ਹੈ, ਜੋ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਇਹਨਾਂ ਦਾ ਇਹ ਪਹਿਲਾ ਨਾਵਲ ਹੈਗਾ, ਠੀਕ ਹੈ, ਜੋ ਕਿ ਉੱਨੀ ਸੌ ਸੱਤ ਦੇ ਵਿੱਚ ਇਹਨਾਂ ਨੇ ਲਿਖਿਆ ਸੀਗਾ ਇਹ, ਠੀਕ ਹੈ ਜੀ। ਨੈਕਸਟ ਚੱਲਦੇ ਆਂਗੇ ਰਣਜੀਤ ਕੌਰ, ਠੀਕ ਹੈ, ਰਣਜੀਤ ਕੌਰ। ਤਾਂ ਜਿਹੜਾ ਇਹ ਨਾਵਲ ਹੈਗਾ ਇਹਨਾਂ ਦਾ, ਇਹਨਾਂ ਦੇ ਵਿੱਚ ਔਰਤਾਂ ਨੂੰ ਮੁਗਲ ਸਾਮਰਾਜ ਨਾਲ ਸੰਘਰਸ਼ ਸਹਿੰਦੇ ਦਿਖਾਇਆ ਹੋਇਆ ਹੈਗਾ, ਠੀਕ ਹੈ। ਤੁਸੀਂ ਨੋਟ ਕਰ ਲਿਓ, ਮੈਂ ਤੁਹਾਨੂੰ ਬੋਲ ਰਿਹਾ ਹੈਗਾ, ਤੁਸੀਂ ਨੋਟ ਕਰੋ। ਇਹਦੇ ਵਿੱਚ ਜੋ ਕਿ ਰਣਜੀਤ ਕੌਰ ਨਾਵਲ ਹੈਗਾ, ਇਹਦੇ ਵਿੱਚ ਔਰਤਾਂ ਨੂੰ ਮੁਗਲ ਸਾਮਰਾਜ ਨਾਲ ਸੰਘਰਸ਼ ਸਹਿੰਦੇ ਦਿਖਾਇਆ ਗਿਆ ਹੈਗਾ, ਠੀਕ ਹੈ ਜੀ। ਨੈਕਸਟ ਹੁਣ ਆਪਾਂ ਗੱਲ ਕਰਾਂਗੇ, ਨੈਕਸਟ ਨਾਵਲ ਹੈਗਾ ਸ਼ਰਾਬ ਕੌਰ, ਸ਼ਰਾਬ ਕੌਰ, ਠੀਕ ਹੈ। ਇਸ ਤੋਂ ਬਾਅਦ ਅਗਲਾ ਹੈਗਾ ਜੀ ਚੰਚਲ ਮੂਰਤੀ, ਚੰਚਲ ਮੂਰਤੀ, ਠੀਕ ਹੈ। ਡਿਟੇਲ ਦੇ ਵਿੱਚ ਵੀ ਆਪਾਂ ਕਰਾਂਗੇ, ਠੀਕ ਹੈ ਜੀ, ਇੱਕ ਵਾਰ ਤੁਸੀਂ ਨੋਟ ਡਾਊਨ ਕਰ ਲਓ। ਨੈਕਸਟ ਹੈਗਾ ਦੋ ਵਹੁਟੀਆਂ, ਠੀਕ ਹੈ। ਨੈਕਸਟ ਹੈਗਾ ਜਗਤ ਤਮਾਸ਼ਾ, ਜਗਤ ਤਮਾਸ਼ਾ, ਠੀਕ ਹੈ ਜੀ। ਜਿਸ ਦੇ ਅੱਗੇ ਤਿੰਨ ਭਾਗ ਨੇ, ਇਸ ਦੇ ਤੁਸੀਂ ਨੋਟ ਕਰ ਲਿਓ, ਤਿੰਨ ਭਾਗ ਨੇ ਆਪਣੇ ਇਸ ਦੇ, ਠੀਕ ਹੈ। ਇਸ ਦੇ ਵਿੱਚ ਜੋ ਕਿ ਆਪਣਾ ਪਹਿਲਾ ਭਾਗ ਆ ਜਾਂਦਾ ਇਸ ਦੇ ਵਿੱਚ ਹੀ, ਜੋ ਕਿ ਆਪਣਾ ਜਗਤ ਤਮਾਸ਼ਾ ਦਾ ਨਾਵਲ, ਤਾਂ ਪਹਿਲਾ ਭਾਗ ਉੱਨੀ ਸੌ ਦਸ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀਗਾ, ਸੈਕਿੰਡ ਹੋਇਆ ਸੀਗਾ ਉੱਨੀ ਸੌ ਸਤਾਈ ਦੇ ਵਿੱਚ, ਠੀਕ ਹੈ, ਥਰਡ ਹੋਇਆ ਸੀਗਾ ਉੱਨੀ ਸੌ ਸਤਾਈ ਦੇ ਵਿੱਚ, ਠੀਕ ਹੈ ਜੀ। ਇਹ ਤੁਸੀਂ ਨੋਟ ਡਾਊਨ ਕਰ ਲਿਓ। ਨੈਕਸਟ ਗੱਲ ਕਰਾਂਗੇ ਹੁਣ ਆਪਾਂ ਕਹਾਣੀ ਸੰਗ੍ਰਹਿ ਦੀ, ਕਹਾਣੀ ਸੰਗ੍ਰਹਿ, ਠੀਕ ਹੈ। ਡਿਟੇਲ ਦੇ ਵਿੱਚ ਵੀ ਆਪਾਂ ਕਰਾਂਗੇ, ਕਿਹੜਾ ਕਿ ਤੁਸੀਂ ਨੋਟ ਡਾਊਨ ਕਰ ਲਓ, ਠੀਕ ਹੈ ਜੀ। ਕਹਾਣੀ ਸੰਗ੍ਰਹਿ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਹੱਸਦੇ ਹੰਝੂ, ਹੱਸਦੇ ਹੰਝੂ ਉੱਨੀ ਸੌ ਤੇਤੀ ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀਗਾ ਜੀ।
ਠੀਕ ਹੈ ਜੀ। ਤਾਂ ਨੈਕਸਟ ਇਹਦੇ ਵਿੱਚ ਜੋ ਕਿ ਆਪਣੇ ਆ ਜਾਂਦੇ ਨੇ ਹਾਸੇ ਦੀ ਵਰਖਾ, ਠੀਕ ਹੈ, ਸਵਾਦ ਦੇ ਟੋਕਰੇ, ਠੀਕ ਹੈ ਜੀ। ਹੁਣ ਗੱਲ ਕਰਾਂਗੇ ਜੋ ਕਿ ਇਹਨਾਂ ਦੀਆਂ ਅਨੁਵਾਦਕ ਪੁਸਤਕਾਂ ਨੇ, ਠੀਕ ਹੈ। ਇਹ ਥੋੜ੍ਹੀ ਰਿਕਾਰਡਿੰਗ ਰੁਕੀ ਸੀ ਤਾਂ ਕਰਕੇ ਮੈਂ ਦੁਬਾਰਾ ਲਗਾਈ ਹੈਗੀ, ਥੋੜ੍ਹਾ ਜਿਹਾ ਅੱਗੇ ਜਾ ਕੇ ਆਪਾਂ ਨਾਲ ਨਾਲ ਟਾਈਪ ਕਰਾਂਗੇ, ਠੀਕ ਹੈ ਜੀ। ਤਾਂ ਜੋ ਕਿ ਅਨੁਵਾਦਕ ਪੁਸਤਕਾਂ ਨੇ ਇਹਨਾਂ ਦੀਆਂ ਚਾਰ ਨੇ ਜੀ, ਠੀਕ ਹੈ। ਕਿਹੜੀਆਂ ਕਿਹੜੀਆਂ ਨੇ? ਜਗਤ ਤਮਾਸ਼ਾ, ਜਾਦੂਗਰਨੀ, ਜੋਗਣ ਤੇ ਕੌਣ ਜਿੱਤਿਆ, ਠੀਕ ਹੈ। ਇਸ ਤੋਂ ਬਾਅਦ ਗੱਲ ਕਰੀ ਸੀਗੀ ਆਪਾਂ ਉਪਨਾਮ ਦੀ, ਠੀਕ ਹੈ ਜੀ। ਉਪਨਾਮ ਦੇ ਵਿੱਚ ਇਹਨਾਂ ਨੂੰ ਸੂਬਾ ਸਿੰਘ ਚਰਨ ਸਿੰਘ ਸ਼ਹੀਦ ਕਿਹਾ ਜਾਂਦਾ ਹੈਗਾ, ਠੀਕ ਹੈ। ਕਿਉਂ ਕਿਹਾ ਜਾਂਦਾ? ਕਿਉਂਕਿ ਚਰਨ ਸਿੰਘ ਜੀ ਨੇ ਆਪਣੇ ਨਾਮ ਮੂਹਰੇ ਸੂਬਾ ਸਿੰਘ ਲਗਾਇਆ ਸੀਗਾ ਤੇ ਜੋ ਸੂਬਾ ਸਿੰਘ ਜੀ ਨੇ ਇਹਨਾਂ ਨੂੰ ਚੋਣਵੀਆਂ ਰਚਨਾਵਾਂ ਦਾ ਸੰਗ੍ਰਹਿ ਕਿਹਾ ਜਾਂਦਾ ਹੈਗਾ, ਠੀਕ ਹੈ। ਤੇ ਹੋਰ ਉਪਨਾਮ ਹੈਗਾ ਸੁਥਰਾ, ਠੀਕ ਹੈ, ਸੁਥਰਾ ਇਹ ਚਰਨ ਸਿੰਘ ਜੀ ਨੂੰ ਕਿਹਾ ਜਾਂਦਾ ਹੈਗਾ ਜੀ, ਠੀਕ ਹੈ। ਰਾਜ ਕਵੀ ਕਿਹਾ ਜਾਂਦਾ ਹੈਗਾ। ਹੁਣ ਗੱਲ ਕਰਾਂਗੇ ਆਪਾਂ ਰਾਜ ਕਵੀ ਵੀ ਕਿੱਥੇ ਕਿਹਨਾਂ ਨੇ ਕਿਹਾ ਸੀਗਾ। ਤਾਂ ਜੋ ਰਾਜ ਕਵੀ ਕਿਹਾ ਸੀਗਾ ਇਹ ਪਟਿਆਲਾ ਸਰਕਾਰ ਨੇ ਕਿਹਾ ਸੀਗਾ ਜੀ ਇਹਨਾਂ ਨੂੰ, ਠੀਕ ਹੈ। ਇਸੇ ਨੂੰ ਨੋਟ ਕਰ ਲਿਓ, ਇਹ ਕਿਹਨੇ ਕਿਹਾ ਸੀਗਾ ਜੀ? ਪਟਿਆਲਾ ਸਰਕਾਰ ਨੇ, ਪਟਿਆਲਾ ਸਰਕਾਰ ਇਹਨਾਂ ਨੇ ਇਹ ਦਰਜਾ ਦਿੱਤਾ ਸੀਗਾ ਰਾਜ ਕਵੀ ਦਾ ਇਹਨਾਂ ਨੂੰ, ਠੀਕ ਹੈ, ਪਟਿਆਲਾ ਸਰਕਾਰ ਨੇ, ਠੀਕ ਹੈ ਜੀ। ਨੈਕਸਟ ਹੁਣ ਆਪਾਂ ਗੱਲ ਕਰਾਂਗੇ ਇਹਨਾਂ ਨੂੰ ਜੋ ਕਿ ਆਧੁਨਿਕ ਹਾਸ ਰਸ ਦਾ ਮੋਢੀ ਕਿਹਾ ਜਾਂਦਾ ਹੈਗਾ, ਆਧੁਨਿਕ ਹਾਸ ਰਸ ਦਾ ਮੋਢੀ, ਠੀਕ ਹੈ ਜੀ। ਨੈਕਸਟ ਤੁਸੀਂ ਲਿਖ ਲਿਓ ਵਿਅੰਗਾਤਮਕ ਵਾਰਤਕ ਦਾ ਮੋਢੀ, ਠੀਕ ਹੈ ਜੀ, ਦਾ ਮੋਢੀ, ਠੀਕ ਹੈ ਜੀ। ਨੈਕਸਟ ਪੁਆਇੰਟ ਤੁਸੀਂ ਇਹਦੇ ਵਿੱਚ ਲਿਖਣਾ ਹੈਗਾ, ਇਹਨਾਂ ਨੂੰ ਬਾਬਾ ਵਰਿਆਮ ਵੀ ਕਿਹਾ ਜਾਂਦਾ ਹੈਗਾ, ਬਾਬਾ ਵਰਿਆਮਾ, ਠੀਕ ਹੈ ਜੀ। ਇੰਨੀ ਗੱਲ ਕਲੀਅਰ ਹੈ। ਤੇ ਹੁਣ ਆਪਾਂ ਨੈਕਸਟ ਕਰਾਂਗੇ ਜੋ ਕਿ ਇਹਨਾਂ ਦੇ ਕਾਵਿ ਸੰਗ੍ਰਹਿ ਨੇ ਜੀ, ਠੀਕ ਹੈ ਜੀ। ਚਲੋ ਕਾਵਿ ਸੰਗ੍ਰਹਿ ਆਪਾਂ ਕੱਲ੍ਹ ਨੂੰ ਨੋਟ ਕਰ ਲਾਂਗੇ, ਠੀਕ ਹੈ ਜੀ। ਹੁਣ ਆ ਗੱਲ ਕਰਾਂਗੇ ਆਪਾਂ ਜੋ ਕਿ ਇਹਨਾਂ ਦੀ ਜੀਵਨੀ ਪੂਰਕ ਪੁਸਤਕਾਂ ਨੇ, ਠੀਕ ਹੈ, ਉਹ ਆਪਾਂ ਨੋਟ ਕਰ ਲੈਂਦੇ ਹਾਂ, ਠੀਕ ਹੈ, ਕਿਉਂਕਿ ਉਹ ਘੱਟ ਨੇ, ਕਾਵਿ ਸੰਗ੍ਰਹਿ ਇਹਨਾਂ ਦੇ ਵੱਧ ਨੇ, ਤਾਂ ਆਪਾਂ ਉਹ ਕੱਲ੍ਹ ਦੀ ਕਲਾਸ ਦੇ ਵਿੱਚ ਕਰ ਲਾਂਗੇ, ਠੀਕ ਹੈ ਜੀ। ਤੇ ਜੋ ਉਹਨਾਂ ਦਾ ਸ਼ਹੀਦ ਨਾਮ ਇਹਨਾਂ ਦੇ ਵਿੱਚ ਲੱਗਦਾ ਹੈਗਾ ਸ਼ਹੀਦ, ਠੀਕ ਹੈ, ਸ਼ਬਦ, ਤਾਂ ਉਹ ਕਿਵੇਂ ਲੱਗਿਆ ਸੀ ਉਹ ਵੀ ਆਪਾਂ ਕੱਲ੍ਹ ਦੀ ਕਲਾਸ ਦੇ ਵਿੱਚ ਜਾਣਾਂਗੇ, ਠੀਕ ਹੈ। ਤਾਂ ਅੱਜ ਤੁਸੀਂ ਇਹ ਤੁਸੀਂ ਨੋਟ ਡਾਊਨ ਕਰ ਲਿਓ ਜੋ ਕਿ ਇਹਨਾਂ ਦੇ ਜੀਵਨੀ ਪੁਸਤਕਾਂ ਨੇ, ਠੀਕ ਹੈ, ਉਹ ਤੁਸੀਂ ਲਿਖ ਲਓ ਤੇ ਬਾਕੀ ਆਪਾਂ ਕਰਾਂਗੇ ਜੀ ਕੱਲ੍ਹ ਦੀ ਕਲਾਸ ਦੇ ਵਿੱਚ, ਠੀਕ ਹੈ। ਤਾਂ ਇਹਦੇ ਵਿੱਚ ਤੁਸੀਂ ਨੋਟ ਕਰ ਲਿਓ, ਇੱਕ ਰਸ ਬੇਪਰਵਾਹੀ, ਇੱਕ ਰਸ ਬੇਪਰਵਾਹੀ, ਠੀਕ ਹੈ, ਬੇਪਰਵਾਹੀਆਂ ਵੀ ਲਿਖਿਆ ਜਾਂਦਾ ਕਿਤੇ। ਇਸ ਤੋਂ ਬਾਅਦ ਨੋਟ ਕਰ ਲਿਓ ਨੈਪੋਲੀਅਨ ਬੋਲਾ ਬੋਨਾਪਾਰਟ, ਨੈਪੋਲੀਅਨ ਬੋਨਾਪਾਰਟ, ਠੀਕ ਹੈ ਜੀ। ਨੈਕਸਟ ਨੋਟ ਕਰ ਲਿਓ ਪੰਜਾਬ ਵਿਛੋੜਾ, ਪੰਜਾਬ ਵਿਛੋੜਾ, ਠੀਕ ਹੈ ਜੀ। ਤਾਂ ਇਹ ਇਹਨਾਂ ਦੇ ਜੋ ਕਿ ਜੀਵਨੀ ਪੁਸਤਕਾਂ ਨੇ, ਠੀਕ ਹੈ ਜੀ। ਨੈਕਸਟ ਹੁਣ ਆਪਾਂ ਗੱਲ ਕਰਾਂਗੇ ਜੋ ਕਿ ਇਸ ਕਲਾਸ ਦੀ ਪੀਡੀਐਫ ਦੀ, ਠੀਕ ਹੈ। ਤਾਂ ਪੀਡੀਐਫ ਮੈਂ ਤੁਹਾਨੂੰ ਸ਼ੁਰੂ 'ਚ ਦੱਸ ਕੇ ਹਟਿਆ ਵੀ ਤੁਹਾਨੂੰ ਇਹ ਟੈਲੀਗ੍ਰਾਮ ਚੈਨਲ 'ਤੇ ਮਿਲੇਗਾ ਜੀ। ਤਾਂ ਟੈਲੀਗ੍ਰਾਮ ਚੈਨਲ ਨੂੰ ਜ਼ਰੂਰ ਜੁਆਇਨ ਕਰ ਲਿਓ, ਕਲਾਸ ਥੱਲੇ ਤੁਹਾਨੂੰ ਉਹਦਾ ਲਿੰਕ ਮਿਲ ਜਾਏਗਾ, ਠੀਕ ਹੈ। ਤੇ ਇਸ ਕਲਾਸ ਦਾ ਜੋ ਪੀਡੀਐਫ ਮੈਂ ਹੁਣ ਹੈਂਡ ਨੋਟਸ ਬਣਾਏ ਨੇ ਸਾਰੇ ਸਾਰੇ ਆਹ, ਇਹ ਵੀ ਤੁਹਾਨੂੰ ਉੱਥੇ ਅਪਲੋਡ ਕਰਾਂਗੇ ਜੀ ਮੈਂ ਹੁਣ, ਠੀਕ ਹੈ ਜੀ। ਤਾਂ ਜੋ ਆਪਣੀ ਚਰਨ ਸਿੰਘ ਸ਼ਹੀਦ ਦੀ ਪਹਿਲੀ ਕਲਾਸ ਸੀਗੀ ਤੇ ਸਿਲੇਬਸ ਦੇ ਮੁਤਾਬਕ ਆਪਣੀ ਪੰਜਵੀਂ ਕਲਾਸ ਹੈ, ਠੀਕ ਹੈ, ਜੋ ਕਿ ਆਪਾਂ ਪਲੇਲਿਸਟ ਤਿਆਰ ਕੀਤੀ ਹੋਈ ਹੈਗੀ। ਤਾਂ ਠੀਕ ਹੈ ਜੀ, ਧੰਨਵਾਦ ਜੀ ਸਭ ਦਾ। ਤੇ ਨੋਟਸ ਨਾਲ ਨਾਲ ਜ਼ਰੂਰ ਬਣਾਈ ਜਾਇਓ, ਠੀਕ ਹੈ ਜੀ। ਤੇ ਬਾਅਦ ਦੇ ਵਿੱਚ ਮੈਂ ਖੁਦ ਵੀ ਤੁਹਾਨੂੰ ਪ੍ਰੋਵਾਈਡ ਕਰਾਂਗਾ ਨੋਟਸ, ਠੀਕ ਹੈ, ਪ੍ਰੋਪਰ ਜੋ ਕਿ ਹੰਡਰਡ ਨੋਟਸ ਹੋਣਗੇ, ਠੀਕ ਹੈ ਜੀ। ਪਰ ਉਹ ਕੀ ਹੈਗਾ, ਉਹ ਪੇਡ ਹੋਣਗੇ ਜੀ, ਠੀਕ ਹੈ ਜੀ। ਇਸ ਕਰਕੇ ਮੈਂ ਤੁਹਾਨੂੰ ਕਹਿ ਰਿਹਾ ਹੈਗਾ ਵੀ ਤੁਸੀਂ ਨਾਲ ਦੀ ਨਾਲ ਆਪਣੇ ਜੋ ਕਿ ਨੋਟਸ ਨੇ ਤੁਸੀਂ ਨਾਲ ਨਾਲ ਰੈਡੀ ਕਰੀ ਜਾਓ, ਠੀਕ ਹੈ। ਕੋਈ ਵੀ ਇੱਦਾਂ ਦਾ ਪੁਆਇੰਟ ਨਹੀਂ ਹੋਣਾ ਜੋ ਵੀ ਆਪਣੇ ਕਰਾਏ ਹੋਏ ਚੋਂ ਬਾਹਰ ਕੋਈ ਕਰਵਾ ਰਿਹਾ ਹੋਵੇ, ਠੀਕ ਹੈ ਜੀ। ਸਾਰੇ ਸਾਰੇ ਪੁਆਇੰਟ ਆਪਾਂ ਆਪਣੀ ਕਲਾਸ ਦੇ ਵਿੱਚ ਕਵਰ ਕਰਾਂਗੇ, ਠੀਕ ਹੈ। ਤੇ ਆਪਣੀ ਕਲਾਸ ਨੂੰ ਸ਼ੇਅਰ ਵੀ ਕਰ ਦਿਆ ਕਰੋ ਤੇ ਜੋ ਨਵੇਂ ਜੁੜਨਗੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ, ਠੀਕ ਹੈ ਜੀ। ਧੰਨਵਾਦ ਜੀ ਸਭ ਦਾ।